The Daily India News.
ਭਾਜੀ, ਅੱਜ ਤਰੀਕ ਹੋ ਚੁੱਕੀ ਆ 9 ਤਰੀਕ, ਇਲਾਕਾ ਅੱਬੂਸੈਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਆਹ ਟਰੈਕਟਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਕਿ ਹਜੇ ਵੀ ਦੇਖ ਲਓ, ਇਸ ਇਲਾਕੇ ਦੇ ਵਿੱਚ ਅੱਜ 9 ਤਰੀਕ ਨੂੰ ਵੀ ਇੰਨਾ ਇੰਨਾ ਪਾਣੀ ਆ। ਔਰ ਆਹ ਸਾਡੇ ਜਿਹੜੇ ਦਰਸ਼ਕ ਆ, ਦਿਖਾ ਦੇਣਾ ਤੁਹਾਨੂੰ ਕਿ ਇਹਨਾਂ ਦਾ ਕੀ ਹਾਲਾਤ ਨੇ, ਕਿ ਅਸੀਂ ਸੜਕ ਦੇ ਵਿਚਕਾਰ ਖਿਲਾਰਿਆ ਹੋਇਆ ਇਹਨਾਂ ਨੂੰ ਕਿ ਜਾਂ ਕੋਈ ਜ਼ਿਆਦਾ ਖਤਰਾ ਨਾ ਹੋਏ, ਕਿਉਂਕਿ ਕੱਲ ਇੱਥੇ ਟਰੈਕਟਰ ਇੱਕ ਹਾਦਸਾਗ੍ਰਸਤ ਹੋ ਗਿਆ ਸੀਗਾ, ਜਿਹਨੂੰ ਦੋ ਟਰੈਕਟਰ ਪਾ ਕੇ ਮੁੜ ਕੇ ਕੱਢਿਆ ਗਿਆ ਪਿੰਡ ਦੇ ਸਰਪੰਚ ਸਾਹਿਬ ਵੱਲੋਂ ਜਾਂ ਪਿੰਡ ਦੇ ਪਤਵੰਤੇ ਸੱਜਣਾਂ ਦੇ ਵੱਲੋਂ। ਔਰ ਆਹ ਇਹਨਾਂ ਦੇ ਹਾਲਾਤ ਨੇ, ਅਜੇ ਵੀ ਪਾਣੀ ਪੂਰਾ ਰੋੜ੍ਹਨ ਵਾਲਿਆ ਆ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਇਹ ਕਿਹੜੇ ਹਿਸਾਬ ਨਾਲ ਜਾਣ ਡਿਆ, ਵੀ ਜਿਵੇਂ ਕਿ ਇੱਥੋਂ ਰਾਵੀ ਵਗਣ ਦੀ ਆ। ਔਰ ਆਹ ਤੁਹਾਨੂੰ ਮੈਂ ਲਾਗੇ ਦਾ ਇਲਾਕਾ ਦਿਖਾ ਦਿੰਦਾ ਲਾਗੇ ਛਾਗੇ ਦਾ, ਕਿ ਰਿਹਾਇਸ਼ੀ ਇਲਾਕਾ ਤੇ ਬਿਲਕੁਲ ਲੱਗ ਹੀ ਨਹੀਂ ਰਿਹਾ। ਇਹ ਐਂ ਲੱਗ ਰਿਹਾ ਕਿ ਭਾਜੀ ਜਾਂ ਤੇ ਹਰੀਕੇ ਪੱਤਣ ਆਪਾਂ ਪਹੁੰਚ ਗਏ ਆ ਜਾਂ ਅਸੀਂ ਰਾਵੀ ਦਰਿਆ 'ਚ ਖੜੇ ਆ। ਔਰ ਆਹ ਇੱਧਰ ਤੇ ਆਪਣਾ ਕਿੰਨਾ ਥਾਂ ਆ ਇੱਥੇ?
ਮੇਰਾ ਇੱਥੇ 10 ਕਿੱਲੇ ਦੇ ਕਰੀਬ ਥਾਂ ਵਾ।
ਅੱਛਾ ਜੀ।
ਪਹਿਲੋਂ ਤਾਂ ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ। ਗੁਰਪਿੰਦਰ ਸਿੰਘ, ਯੂਥ ਬਲਾਕ ਪ੍ਰਧਾਨ।
ਹਾਂਜੀ।
ਮੇਰਾ ਆ ਜਿਹੜਾ ਤੁਸੀਂ ਪਾਣੀ ਦੇਖਦੇ ਪਏ, ਇਹਦੇ ਵਿੱਚ 10 ਕਿੱਲੇ ਥਾਂ ਵਾ।
ਅੱਛਾ ਜੀ।
ਜੋ ਕਿ ਮੈਂ ਹਰੀਕੇ ਪੱਤਣ, ਮੇਰੀ ਆੜ੍ਹਤੀ ਨਾਲ ਗੱਲ ਹੋਈ ਸੀ, ਮੈਂ 28 ਤਰੀਕ ਨੂੰ ਜਿਹੜਾ ਕਿ 2.25 ਕਿੱਲੇ ਥਾਂ ਵੱਢਣਾ ਸੀਗਾ।
ਆਹ ਹਰੀਕੇ ਪੱਤਣ ਦੇਖਦੇ ਆ। ਅੱਛਾ, 27 ਨੂੰ?
28 ਨੂੰ, 27 ਤਰੀਕ ਨੂੰ ਸਵੇਰੇ 7 ਵੱਜ ਕੇ 11 ਮਿੰਟ ਤੇ ਪਾਣੀ ਆ ਗਿਆ।
ਵਾਹ, ਤੁਸੀਂ ਟਾਈਮ ਵੀ ਨੋਟ ਰੱਖਿਆ।
ਬਿਲਕੁਲ ਜੀ, ਤੁਸੀਂ ਮੇਰੇ ਕੋਲ ਬਕਾਇਦਾ ਰਿਕਾਰਡ ਹੈ।
ਜਿਹਦਾ ਲੱਖਾਂ ਦਾ ਝੋਨਾ ਡੁੱਬਦਾ ਹੋਵੇ ਨਾ, ਟਾਈਮ ਤੇ ਨੋਟ ਰੱਖਣਾ ਹੀ ਹੈ।
ਤੁਸੀਂ ਹੁਣ ਵੇਖ ਸਕਦੇ ਹੋ ਕਿ ਜਿਹੜਾ ਝੋਨਾ ਵਾ, ਉਂਗਰ ਕੇ ਕਿੱਡਾ ਕਿੱਡਾ ਵੱਡਾ ਹੋ ਗਿਆ ਵਾ।
ਹਾਂਜੀ, ਉਹ ਦੇਖ ਚੁੱਕੇ ਆ ਜੀ।
27 ਤੋਂ ਲੈ ਕੇ ਅੱਜ ਦੀ ਤੁਸੀਂ ਵੇਖ ਲਓ, ਇੰਨੇ ਦਿਨ ਹੋ ਗਏ ਨੇ, ਸਿਰਫ ਤੇ ਸਿਰਫ 9 ਹੋ ਗਈ ਆ, 1.5 ਤੋਂ 2 ਫੁੱਟ ਪਾਣੀ ਜਿਹੜਾ ਇੱਥੋਂ ਲੱਥਾ ਵਾ। ਅੱਜ ਵੀ ਪਾਣੀ ਦਾ ਵਹਾਅ ਜਿਹੜਾ ਬੜਾ ਤੇਜ਼ ਆ।
ਹਾਂਜੀ, ਉਹ ਦਿਖ ਰਿਹਾ ਜੀ ਸਾਨੂੰ ਵੀ, ਕਾਫੀ ਤੇਜ਼ ਪਾਣੀ ਆ।
ਆਪਣੇ ਦੇਸ਼ ਦੇ ਮੋਦੀ ਪ੍ਰਧਾਨ ਮੰਤਰੀ ਸਾਹਿਬ ਨੇ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਅਡਾਨੀਆਂ ਵਰਗੇ ਮਾੜਾ ਮੋਟਾ ਆਪਣਾ ਨੁਕਸਾਨ ਦਾ ਦਿਵਾਲਾ ਕੱਢਦੇ ਨੇ ਤੇ ਅਰਬਾਂ ਕਰੋੜਾਂ ਰੁਪਈਏ ਕਰਜ਼ਾ ਮਾਫ ਕਰ ਦਿੰਦੇ ਹੋ ਤੁਸੀਂ।
ਅੱਛਾ।
ਕਿੰਨੀ ਕਿੰਨੀ ਉਹਨਾਂ ਦੀ ਸਹਾਇਤਾ ਕਰਦੇ ਹੋ। ਅੱਜ ਤੁਹਾਨੂੰ ਇੱਕ ਪੰਜਾਬ ਦੇ ਕਿਸਾਨ ਦਾ ਦਰਦ ਨਹੀਂ ਦਿਖ ਰਿਹਾ?
ਨਹੀਂ, ਪਹਿਲੋਂ ਵੀ ਉਹਨਾਂ ਨੂੰ ਦਿਖਿਆ, ਕਿਸਾਨ ਮੋਰਚੇ 'ਚ ਵੀ ਨਹੀਂ ਦਿਖਿਆ, ਹੁਣ ਲੱਗਦਾ ਕਿ ਦਿਖ ਪਊਗਾ?
ਹੁਣ ਉਦੋਂ ਤੇ ਚਲੋ ਕਹਿੰਦੇ ਸੀ ਕਿ ਇਹਨਾਂ ਕੋਲ ਪੈਸਾ ਬੜਾ, ਟਰੈਕਟਰ ਸ਼ਿੰਗਾਰ ਕੇ ਆ ਗਏ, ਜੇ ਆ ਗਏ, ਉਹ ਆ ਗਏ, ਹਨਾ।
ਅੱਛਾ।
ਇਹਨਾਂ ਨੂੰ ਫੰਡਿੰਗ ਹੁੰਦੀ, ਫਲਾਣ ਹੁੰਦੀ। ਹੁਣ ਸਾਨੂੰ ਦੱਸਣ ਸਾਡੀ ਕਿੱਥੇ ਫੰਡਿੰਗ ਹੁੰਦੀ ਹੈ। ਸਾਡਾ ਲੱਖਾਂ ਦਾ ਨੁਕਸਾਨ ਜਿਹੜਾ ਉਹ ਪਾਣੀ ਦੇ ਥੱਲੇ ਦੱਬਿਆ ਪਿਆ, ਰੁੜ੍ਹ ਗਿਆ। ਸਾਡੇ ਪਸ਼ੂ ਮਰ ਗਏ ਆ, ਉਹ ਵੀ ਮੈਂ ਫੇਸਬੁੱਕ ਤੇ ਵੀਡੀਓ ਪਾਈਆਂ ਨੇ। ਅਸੀਂ ਖੁਦ ਜਾ ਕੇ 7-7 ਫੁੱਟ ਪਾਣੀ 'ਚ ਲੰਘ ਕੇ ਪਸ਼ੂਆਂ ਨੂੰ ਚਾਰਾ ਪਾ ਕੇ ਆਉਂਦੇ ਰਹੇ ਆ। ਇਹ ਪਿੰਡ ਅੱਬੂਸੈਦ ਦੀ ਜਿਹੜੀ ਆ 634 ਕਿੱਲੇ ਜ਼ਮੀਨ ਆ, ਜਿਹਦੇ ਚੋਂ 4 ਕਿੱਲੇ ਹੀ ਬਚੇ ਹੋਣਗੇ, ਬਾਕੀ ਸਾਰੀ ਦੀ ਸਾਰੀ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ।
ਸਾਡੀ ਜ਼ਮੀਨ ਹੀ ਸਾਰੀ ਇਸ ਸਾਈਡ ਨੂੰ ਆ ਤੇ ਟੋਟਲੀ ਤਾਂ ਪਾਣੀ ਆ ਇੱਧਰ।
ਟੋਟਲੀ ਪਾਣੀ ਆ, 7-6 ਫੁੱਟ ਤੋਂ ਪਲੱਸ ਪਾਣੀ ਆ। ਤੁਸੀਂ
ਤੇ ਪ੍ਰਧਾਨ ਜੀ, ਜੇ ਮਤਲਬ ਹਾਂ, ਆਹ ਝੋਨੇ ਵਾਲਾ ਜਿਹੜਾ ਤੁਸੀਂ ਤੁਹਾਡੀ ਦਿਖਾਉਂਦੇ ਆ, ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਆ, ਇਹ ਵੀ ਮੈਂ ਦਿਖਾਤਾ। ਇਹ ਇੱਥੇ ਤਕਰੀਬਨ ਇਹ ਝੋਨਾ ਤੈਰਨ ਦਿਆ, ਕਿੰਨਾ ਪਾਣੀ ਹੋਊਗਾ? 6 ਫੁੱਟ ਤੇ ਲੱਗਿਆ ਹੋਊਗਾ?
6 ਫੁੱਟ ਦੇ ਪਲੱਸ ਹੋਊਗਾ ਜੀ।
6 ਫੁੱਟ ਤੋਂ ਪਲੱਸ?
ਹਾਂਜੀ, ਮੰਨ ਲਓ ਕਿ ਇਹ ਜਿਹੜੀ ਪੈਲੀ ਆ, ਥੱਲੜੀਆਂ ਪੈਲੀਆਂ ਨਾਲੋਂ 3 ਫੁੱਟ ਉੱਚੀ ਆ।
ਜੇ ਤੁਸੀਂ ਇਸ ਤੋਂ ਗਾਂਹ
ਅੱਛਾ, ਉਹ ਅਗਲੀਆਂ ਪੈਲੀਆਂ ਨੂੰ
ਹਾਂਜੀ ਹਾਂਜੀ, ਉਹ ਸਗੋਂ ਡੂੰਘਾ ਆ ਜਾਣਾ ਉੱਚ ਜੀ।
ਚਲੇ ਜਾਓਗੇ, ਉਹ ਤੇ ਸਮੁੰਦਰ ਦਾ ਰੂਪ ਹੀ ਧਾਰਨ ਕੀਤਾ।
ਨਹੀਂ, ਉਹ ਤਾਂ ਦਿਖ ਰਿਹਾ ਜੀ, ਮੈਂ ਫੇਰ ਦਿਖਾ ਦੇਣਾ। ਉਹਦੇ ਉਹ ਐਂ ਲੱਗਣ ਡਿਆ, ਛੱਲਾ ਐ ਆਉਂਦੀ ਆ ਜਿੱਦਾਂ ਹਰੀਕੇ ਪੱਤਲ ਹੁੰਦਾ ਆ, ਆਹ ਕਰੇ ਰਾਵੀ ਐਂ ਦੀ ਲੰਘਣ ਡਈ ਆ।
ਬਿਲਕੁਲ ਜੀ, ਬਿਲਕੁਲ।
ਉੱਥੇ ਤਾਂ 10 ਫੁੱਟ ਤੋਂ ਪਾਣੀ ਅਜੇ ਜ਼ਿਆਦਾ ਵਾ ਉਹ ਵੰਗ ਦੇ ਵਿੱਚ।
ਇਸ ਕਰਕੇ ਮੈਂ
10 ਫੁੱਟ ਤੋਂ
10 ਫੁੱਟ ਤੋਂ ਪਾਣੀ ਪਲੱਸ ਹੋਏਗਾ, ਮਿੰਤੀ ਕਰ ਲਓ।
ਪ੍ਰਧਾਨ ਮੰਤਰੀ ਨੂੰ
ਤੇ ਆਹ ਜਿਹੜਾ ਝੋਨੇ ਵਾਲਾ ਥਾਂ ਆ, ਇਹ ਇੱਥੇ 6 ਫੁੱਟ ਆ।
ਇਹ ਵੀ ਲਗਭਗ ਲਾ ਲਓ 6 ਫੁੱਟ ਦੇ ਕਰੀਬ ਹੈ, ਬੰਦਾ ਡੁੱਬਦਾ ਆ ਇਹਦੇ ਵਿੱਚ ਅਜੇ।
ਮੈਂ ਫੇਰ ਪ੍ਰਧਾਨ ਮੰਤਰੀ ਨੂੰ ਅਪੀਲ ਕਰਦਾ ਵਾਂ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵਾਂ ਕਿ ਇਹ ਜਿਹੜੇ ਵੱਡੇ ਵੱਡੇ ਘਰਾਣੇ ਛੋਟਾ ਜਿਹਾ ਆਪਣਾ ਦਿਵਾਲਾ ਕੱਢਦੇ ਨੇ, ਤੁਸੀਂ ਕਰੋੜਾਂ ਅਰਬਾਂ ਰੁਪਈਆ ਕਰਜ਼ਾ ਮਾਫ ਕਰ ਦਿੰਦੇ ਜੇ।
ਅੱਛਾ,
ਕਿਸਾਨ ਤੁਹਾਡੇ ਕੋਲ ਕਰਜ਼ਾ ਮਾਫੀ ਨਹੀਂ ਮੰਗਦਾ, ਭੀਖ ਨਹੀਂ ਮੰਗਦਾ। ਇਹ ਸਿਰਫ ਆਪਣਾ ਜਿਹੜਾ ਇਹਨਾਂ ਦਾ ਅਨਾਜ ਰੁੜ ਗਿਆ ਵਾ।
ਠੀਕ, ਹਾਂਜੀ,
ਇਹ ਪ੍ਰਧਾਨ ਮੰਤਰੀ ਨੂੰ ਇਹ ਅਪੀਲ ਕਰਦੇ ਆ ਕਿ ਜੇ ਤੁਸੀਂ ਅੱਜ ਪੰਜਾਬ ਆਏ, ਜੇ ਤੁਸੀਂ ਅੱਜ ਸਰਵਾ ਕੀਤਾ ਵਾ, ਥੋੜਾ ਬਹੁਤਾ ਇਹ ਚੀਜ਼ ਵੇਖੋ ਵੀ ਤੁਸੀਂ ਪੰਜਾਬ ਨੂੰ ਮਾਰਨ ਤੇ ਹੀ ਤੁਰੇ ਹੋਏ ਹੋ।
ਠੀਕ ਹੈ ਜੀ।
ਦਾ ਉਹ ਤੇ ਭਰਾਈ ਕੋਈ ਵੀ ਨਹੀਂ ਕਰ ਸਕਦਾ। ਚਲੋ ਗਾਂਹ ਅਸੀਂ ਇਹ ਸੋਚਦੇ ਹਾਂ ਆਉਣ ਵਾਲੇ ਸਮੇਂ 'ਚ ਕੋਈ ਕਣਕਾਂ ਵੀ ਬਜਾ ਦੇ, ਕੋਈ ਤੇਲ ਦੇ ਕੇ ਜਾਂ ਕੁਛ ਨਾ ਕੁਛ ਆ, ਮੰਗਣ ਨੂੰ ਤੇ ਜੱਟ ਦਾ ਜੀਅ ਨਹੀਂ ਕਰਦਾ। ਜੋ ਕੁਝ ਹੈਗਾ ਬਹੁਤ ਸੋਹਣਾ ਇਹ ਆ ਵੀ ਆਪਾਂ ਆਨੇ ਵੀ ਕੋਈ ਨਾ ਕੋਈ ਭਰਾਈ ਕਰ ਦਿਓ, ਕੋਈ ਤੇ ਕਣਕਾਂ ਬੀਜਣ।
ਮਜਬੂਰੀ ਹੈ,
ਝੋਨਾ ਤੇ ਜਿਹੜਾ ਉਹ ਤੁਸੀਂ ਵੀ ਵੇਖ ਰਹੇ ਹੋ ਜੋ ਕੁਝ ਹੈਗਾ, ਜਿੱਦਾਂ ਪਾਣੀ ਹੈਗਾ ਆ, ਥੋੜਾ ਇਲਾਕਾ ਹੀ ਆ।
ਇਹ ਝੋਨਾ ਤੇ ਮੇਰੇ ਖਿਆਲ ਹੈ ਜੀ ਹੁਣ ਜੇ ਇਹਦੀ ਜਿਹੜੀ ਜਿੰਨੀ ਕੁ ਲਾਗਤ ਤੇ ਇਹਦੀ ਉੱਗਣ ਤੱਕ ਜਿੰਨਾ ਖਰਚਾ ਆਇਆ, ਇਹਨੂੰ ਕੱਢਣ ਤੇ ਦੂਣਾ ਖਰਚਾ ਆ ਜਾਣਾ।
ਖੱਡਣ ਤੇ ਜੀ ਉਹਨੇ ਤੇਲ ਬਹੁਤ ਬਾਲਣਾ ਜੀ।
ਆਉਣਾ ਜੀ, ਆਉਣਾ ਆਉਣਾ।
ਇਹ ਪਰਾਲੀਆਂ ਜਿਹੜੀਆਂ ਕਿਸੇ ਪਾਸੇ ਗਲਣੀਆਂ ਨਹੀਂ, ਕਿਸੇ ਬੰਨੇ ਲੱਗਣੀਆਂ ਨਹੀਂ ਗੀਆਂ, ਅੱਗ ਲੱਗਣੀ ਨਹੀਂ ਗੀ, ਕਿਸੇ ਪਾਸੇ ਭਲ ਇਕੱਠੀ ਹੋਈ ਆ, ਕੋਈ ਕੱਢ
ਭਲ ਇਕੱਠੀ ਹੋਈ ਹੈ।
ਤੇ ਹੁਣ ਸਰਕਾਰ ਦੇ ਸੈਟਲਾਈਟ ਨਹੀਂ ਹੈਗੇ?
ਨਹੀਂ ਸਕਦਾ।
ਅੱਗੇ ਤੇ ਫਲਾਣੇ ਨੇ ਕਿਸੇ ਨੂੰ ਬੁੱਥੇ ਇਕੱਠੇ ਕਰਕੇ ਅੱਗ ਲਾਤੀ ਤੇ ਉਹ ਪਰਚੇ ਹੋ ਜਾਂਦੇ ਆ।
ਨਹੀਂ ਜੀ,
ਹੁਣ ਸੈਟਲਾਈਟ ਕਿੱਥੇ ਗਏ ਆ?
ਨਾ ਜੀ, ਇਹਨਾਂ ਦੀ ਸਰਚਲਾਈਟ ਸਾਡੇ ਵਾਰੀ ਸਾਰੀਆਂ ਬੰਦ ਹੋ ਜਾਂਦੀਆਂ ਨੇ, ਇਹਨਾਂ ਦੀ ਵਾਰੀ ਸਰਚਲਾਈਟਾਂ ਚੱਲਦੀਆਂ ਨੇ। ਉੱਥੋਂ ਤਾਂ ਦਿੱਲੀ ਵੀ ਪਤਾ ਲੱਗ ਜਾਂਦਾ ਵੀ ਅੱਗ ਲੱਗ ਗਈ ਆ ਪੰਜਾਬ 'ਚ।
ਆਹੋ ਵੀ ਪੰਜਾਬ 'ਚ ਧੂੰਆਂ ਆਉਂਦਿਆ।
ਤੇ ਹੁਣ ਇਹਨਾਂ ਨੂੰ ਪਾਣੀ ਵੀ ਨਹੀਂ ਦਿਸਿਆ ਜੀ, ਜੋ ਕੁਝ ਹੋਇਆ ਵੇਖੋ ਪਾਣੀ ਦਾ ਵੀ
ਮੰਗਲ ਗ੍ਰਹਿ ਤੇ ਪਾਣੀ ਦਿਖ ਪਿਆ ਸੀ ਇਹਨਾਂ ਨੂੰ।
ਉਹ ਤੇ ਪੈਂਦਾ ਜੀ, ਇਹ ਮੰਗਲ ਗ੍ਰਹਿ ਹੀ ਬਣਿਆ ਪਿਆ ਇੱਥੇ ਤੇ ਕੋਈ ਹਾਲ ਨਹੀਂ ਗਾ ਜੀ ਸਾਡੇ।
ਇਹ ਮੰਗਲ ਗ੍ਰਹਿ ਤੋਂ ਦੂਰ ਹੈ ਪੰਜਾਬ ਸਾਡਾ, ਮੰਗਲ ਤੋਂ ਦੂਰ ਹੈ ਸਾਡਾ ਪੰਜਾਬ, ਕੋਈ ਨਹੀਂ ਪੁੱਛਦਾ
ਠੀਕ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮਾੜਾ
ਕਹਿਣ ਦਾ ਸਰ ਤੁਹਾਨੂੰ ਪਤਾ ਹੀ ਹੈ, ਵੇਖੋ ਕੀ ਹੋ ਰਿਹਾ, ਕੀ ਸਾਰਾ ਕੁਝ ਦੱਸ ਹੀ ਰਹੇ ਨੇ। ਗੱਲ ਇਹ ਆ ਵੀ ਕਿਸਾਨ ਤਾਂ ਮਰ ਗਿਆ, ਕਿਸਾਨ ਦੇ ਨਾਲ ਮਜ਼ਦੂਰ ਵੀ ਮਰ ਗਿਆ।
ਆਪ ਲਾ ਲਾ।
ਮਰ ਗਏ ਜੀ।
ਜਿਹੜੇ ਬੰਦੇ ਨੇ ਮੰਨ ਲਓ ਕਿਸਾਨ ਦੇ ਤਾਂ ਨੁਕਸਾਨ ਹੋ ਗਿਆ, ਮਜ਼ਦੂਰਾਂ ਵੀ ਇੱਥੇ ਹੀ ਦਿਹਾੜੀਆਂ ਲਾਉਣੀਆਂ ਸੀ ਸਾਡੇ ਪਿੰਡ, ਇਹਨਾਂ ਕੋਈ ਪੈਸੇ ਲੈਣੇ ਸੀ, ਇੱਥੋਂ ਹੀ ਚੌਲ ਲੈਣੇ, ਸਭ ਕੁਝ ਇੱਥੋਂ ਹੀ ਲੈਣਾ ਸੀ, ਉਹ ਵੀ ਨਾਲ ਗਿਆ।
ਹਾਂਜੀ ਬਾਜੀ, ਇੱਥੋਂ ਲੈਣੀ ਹੈ ਜੀ, ਇੱਥੋਂ ਖਾਣਾ। ਹਾਂਜੀ ਜੀ, ਹਾਂਜੀ
ਗੱਲ ਜਿਹੜੀ ਇਹਨਾਂ ਦੀ ਬਿਲਕੁਲ ਠੀਕ ਹੈ ਵੀ 630 ਕਿੱਲੇ ਲਗਭਗ ਸਾਡੇ ਜਿਹੜੇ ਉਹ ਖਤਮ ਹੋ ਗਏ।
ਹਾਂਜੀ।
ਉਹਦੇ ਵਿੱਚ ਤੇ ਮੇਰਾ ਨਹੀਂ ਖਿਆਲ ਵੀ ਸਾਰੇ 630 ਚੋਂ ਕਿਤੇ ਕਿੱਲੋ ਵੀ ਝੋਨਾ ਨਿਕਲ ਆਵੇ।
ਨਹੀਂ, ਕਿਲੋ ਝੋਨਾ ਨਹੀਂ ਜੀ, ਮੈਂ ਤਾਂ ਹਾਂਜੀ ਦਿਖਦੇ ਆ ਜੀ, ਪਾਣੀ ਪਾਣੀ ਆ ਵੇਲੇ।
ਆਸ ਹੀ ਕੋਈ ਨਹੀਂ, ਨਿਕਲਣਾ ਹੀ ਕੱਖ ਨਹੀਂ, ਇਹਦੇ ਚੋਂ ਕੱਖ ਨਹੀਂ ਨਿਕਲਣਾ।
ਹਾਂ,
ਪਾਣੀ ਦੀ ਆਦਮੀ ਹੈ।
ਬਾਕੀ ਇਹ ਆ ਵੀ ਸਾਨੂੰ ਵੇਖੋ, ਅਸੀਂ ਕੋਈ ਮਤਲਬ ਭਿਖਾਰੀ ਤੇ ਹੈ ਨਹੀਂ ਵੀ ਜਿਹੜੇ ਇਹਨਾਂ ਕੋਲ ਭੀਖ ਮੰਗਾਂਗੇ, ਅਸੀਂ ਤਾਂ ਆਪਣਾ ਹੱਕ ਮੰਗਦੇ ਹਾਂ।
ਨਹੀਂ, ਪੰਜਾਬ ਸਰਕਾਰ ਨੇ ਜੋ 20,000 ਰੁਪਈਆ ਮੁਆਵਜ਼ਾ ਦਿੱਤਾ, ਤੁਸੀਂ ਸਮਝਦੇ ਜਾਇਜ਼ ਆ?
ਪੰਜਾਬ ਸਰਕਾਰ ਨੇ ਕੀਤਾ, ਪੰਜਾਬ ਸਰਕਾਰ ਕਰਦੀ ਆ, ਪਰ ਕੱਲੀ ਪੰਜਾਬ ਸਰਕਾਰ ਵੀ ਕੀ ਕਰੇ?
ਹਾਂਜੀ
60,000 ਕਰੋੜ ਦੇ ਕਰੀਬ ਜਿਹੜਾ ਬਕਾਇਆ ਵਾ ਸੈਂਟਰ ਦੇ ਵੱਲ, ਉਹ ਬਕਾਇਆ ਮੰਨ ਲਓ ਅਗਰ ਪੰਜਾਬ ਨੂੰ ਮਿਲਦਾ ਨਹੀਂ ਜਾਂ ਇਹ ਲੇਟ ਕਰਨ ਡਏ ਨੇ, ਤੇ ਪੰਜਾਬ ਸਰਕਾਰ ਕੀ ਕਰੇਗੀ, ਕਿੱਥੋਂ ਦੇਗੀ ਪੈਸਾ?
ਹਾਂਜੀ। ਅੱਛਾ ਜੀ।
ਪੈਸਾ ਤਾਂ ਆਖਰ ਕਿਸੇ ਨਾ ਕਿਸੇ ਬੰਨੇ। ਹੁਣ ਮੈਂ ਹੀ ਆਪਣੇ ਘਰ ਦਾ ਸਰਕਲ ਚਲਾਉਣਾ, ਤੇ ਅਗਰ ਮੇਰੇ ਕੋਲ ਕੋਈ ਬਾਹਰੋਂ ਕਮਾਈ ਆਊਗੀ ਤੇ ਮੈਂ ਘਰਾਂ ਨਾਲ ਸੁੱਟਾਂਗਾ ਲਿਆ ਕੇ, ਦਾਣਾ ਪਾਣੀ ਪਾਵਾਂਗਾ।
ਹੂੰ ਹੂੰ ਹੂੰ।
ਤੇ ਜੇ ਬਾਹਰੋਂ ਕਮਾਈ ਕੋਈ ਨਹੀਂ ਹੈਗੀ ਤੇ ਅਸੀਂ ਘਰ ਹੀ ਕੀ ਸੁੱਟਾਂਗੇ ਲਿਆ ਕੇ?
ਠੀਕ ਹੈ ਜੀ,
ਇਹੀ ਚੀਜ਼ ਜਿਹੜੀ ਆ ਸਾਡੇ ਸਟੇਟ ਦੀ ਆ, ਅਗਰ ਸੈਂਟਰ ਤੋਂ ਪੈਸਾ ਨਹੀਂ ਮਿਲਦਾ ਤੇ ਸਟੇਟ ਕਿੱਥੋਂ ਦਊਗਾ?
ਠੀਕ ਹੈ ਜੀ।
ਆਹੋ, ਆਈ ਚਲਾਈ ਹੋਵੇ, ਕਿਸੇ ਪਾਸੋਂ ਆਏ ਤੇ ਦਵੇ।
ਸਟੇਟ ਨੇ ਤਾਂ ਗਾਂਹ ਸੈਂਟਰ ਕੋਲੋਂ ਹੀ ਮੰਗਣਾ, ਕੋਈ ਪੈਸਾ ਕਿਸੇ ਬੰਨੇ ਆਏਗਾ ਤੇ ਦੇਗਾ।
ਹਾਂਜੀ।
ਹੁਣ ਚਲੋ ਹਾਂ ਤਾਂ ਕਰਤੀ ਹੈ ਸਟੇਟ ਗਵਰਨਮੈਂਟ ਨੇ, ਉਹਨਾਂ ਨੇ ਕਿਹਾ ਕਿ ਠੀਕ ਆ ਅਸੀਂ ਦੇਵਾਂਗੇ। ਤਰੀਕ ਮੇਰੇ ਖਿਆਲ ਹੋ ਗਈ ਆ, ਸਾਡੇ ਅਜੇ ਤੱਕ ਝੋਨੇ ਡੁੱਬੇ ਨੇ।
ਬਿਲਕੁਲ ਜੀ, 9 ਤਰੀਕ ਹੈ ਅੱਜ। ਅੱਛਾ ਜੀ।
ਕਿੰਨੇ ਦਿਨ ਇਹ ਪੈਲੀ 'ਚ 6-6 ਫੁੱਟ ਪਾਣੀ ਆ, ਆਖਰੋਂ ਪਾਣੀ ਜ਼ਮੀਨ 'ਚ ਵੀ ਗਿਆ ਵਾ।
ਹਾਂਜੀ।
ਉਹ ਤਰਾਈ ਮੁੱਕੇਗੀ ਤੇ ਫੇਰ ਹੀ ਅਸੀਂ ਕਣਕ ਬੀਜਾਂਗੇ ਨਾ। ਕਣਕ ਕਿੱਥੋਂ ਬੀਜ ਲਾਂਗੇ ਆਪਾਂ?
ਤੇ ਮੈਂ ਸੁਣਿਆ ਕੱਲ ਤੁਸੀਂ ਕਿਤੇ ਇੱਧਰ ਚਾਰਾ ਵਗੈਰਾ ਵੰਡਣ ਗਏ ਸੀ ਆ ਪ੍ਰਧਾਨ ਹੋਣੀ, ਤੇ ਤੁਹਾਡਾ ਟਰੈਕਟਰ ਕੋਈ ਹਾਦਸਾਗ੍ਰਸਤ ਹੋ ਗਿਆ ਸੀ, ਉਹ ਕੀ ਹੋਇਆ?
ਹਾਂਜੀ ਹਾਂਜੀ।
ਹੋਇਆ ਜੀ, ਹੋਇਆ ਜੀ, ਹੋਇਆ।
ਉਹ ਕੀ ਹੋਇਆ ਸੀ?
ਉਹ ਵੀ ਚਲੋ ਵੀ ਤੁਹਾਡੇ ਸਾਹਮਣੇ ਹੀ ਆ, ਜਦੋਂ ਪਾਣੀ ਚੋਂ ਲੈ ਕੇ ਜਾਵਾਂਗੇ, ਨਿਕਲਾਂਗੇ, ਆਖਰ ਹੁਣ ਸਾਨੂੰ ਰੋਡ ਤਾਂ ਨਹੀਂ ਨਜ਼ਰ ਆ ਰਿਹਾ ਨਾ।
ਹਾਂਜੀ ਹਾਂਜੀ।
ਕਿਸੇ ਵੇਲੇ ਅਗਰ ਥੋੜਾ ਬਹੁਤ ਵੀ ਅੱਗਾ ਪਿੱਛਾ ਹੁੰਦਾ ਤੇ ਜ਼ਮੀਨਾਂ ਨੀਵੀਆਂ ਨੇ, ਟਰੈਕਟਰ ਜਾ ਡਿੱਗਾ ਵਿੱਚ ਉਹਦੇ।
ਬਾਰਿਸ਼ ਹੋਣ ਕਰਕੇ ਜਿਹੜਾ ਹੈ ਨਾ ਉਹ ਸੜਕ ਦਾ ਪਤਾ ਨਹੀਂ ਲੱਗਦਾ।
ਬਾਰਿਸ਼ ਵੀ ਹੋਣ ਡਈ ਸੀ ਉਦੋਂ।
ਅੱਛਾ ਜੀ।
ਉਸ ਟਾਈਮ ਤੇ ਰੋਡ ਅਜੇ ਤੇ ਚਲੋ ਅੱਜ ਤੇ ਆ ਪਾਣੀ ਥੋੜਾ ਆਪਾਂ ਖੜੇ ਆ, ਥੋੜਾ ਲੱਗ ਰਿਹਾ ਨਾ।
ਚਲੋ ਐਂਡ ਤੇ ਪ੍ਰਧਾਨ ਜੀ ਮੇਨ ਗੱਲ ਤੇ ਆਈਏ ਆਪਾਂ, ਇਸ ਵੇਲੇ ਮੰਗ ਕੀ ਆ ਸਾਡੀ ਮੋਦੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ?
ਸਾਡੀ ਤੇ ਸੈਂਟਰ ਗਵਰਨਮੈਂਟ ਤੋਂ ਮੰਗ ਤੇ ਮੇਨ ਇਹੋ ਹੀ ਆ ਵੀ ਸਾਡਾ ਜਿਹੜਾ ਨੁਕਸਾਨ ਆ ਨਾ, ਇਹ ਭਰ ਦਿਓ, ਕਿਉਂਕਿ ਇਹ ਨੁਕਸਾਨ ਮੈਨ ਮੇਡ ਆ, ਇਹ ਕੋਈ ਕੁਦਰਤੀ ਆਫਤ ਨਹੀਂ, ਆਪਾਂ ਇਹਨੂੰ ਕੁਦਰਤੀ ਆਫਤ ਨਹੀਂ ਮੰਨਦੇ।
ਜੀ।
ਅਗਰ ਕੁਦਰਤੀ ਆਫਤ ਹੁੰਦੀ ਤੇ ਇਹ ਪਾਣੀ 15 ਦਿਨ ਪਹਿਲਾਂ ਵੀ ਆ ਸਕਦਾ ਹੈ। ਇਹ 15 ਦਿਨ ਪਾਣੀ ਇਹਨਾਂ ਜਮ੍ਹਾਂ ਕੀਤਾ ਤੇ ਸਾਡੇ ਉੱਤੇ ਛੱਡਿਆ ਵਾ।
ਹਾਂਜੀ, ਉਹ ਕੁਝ ਵੀਡੀਓ ਵਾਇਰਲ ਹੋਣ ਡੀਆਂ ਜੀ ਆਪੇ ਇਹਨਾਂ ਨੂੰ ਡੋਬ ਡੋਬ ਕੇ।
ਹਾਂ, ਉਹ ਤੁਸੀਂ ਵੇਖਿਆ ਹੀ ਆ, ਉਹ ਡੈਮ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ। ਇਹ ਮੈਨ ਮੇਡ ਆ ਔਰ ਕੀਤਾ ਵੀ ਇਹ ਸੈਂਟਰ ਸਰਕਾਰ ਨੇ, ਉਹਨਾਂ ਨੇ ਕਰਾਇਆ। ਪਾਕਿਸਤਾਨ ਨੂੰ ਡੋਬਣਾ ਚਾਹੁੰਦੇ ਸੀ, ਲੇਕਿਨ ਇਕੱਲੇ ਨੂੰ ਅਗਰ ਪਾਕਿਸਤਾਨ ਨੂੰ ਡੋਬਦੇ ਆ ਤਾਂ ਇਹਨਾਂ ਦਾ ਕੋਈ, ਮੇਰਾ ਖਿਆਲ ਮੈਨੂੰ ਤਾਂ ਚਲੋ ਜ਼ਿਆਦਾ ਨੌਲੇਜ ਨਹੀਂ ਹੈ ਕੋਈ ਇਹਨਾਂ ਦਾ ਇੰਟਰਨੈਸ਼ਨਲ ਕੋਈ ਐਸਾ ਕਾਨੂੰਨ ਹੈ ਕਿ ਆਪਾਂ ਅਗਰ ਡਾਇਰੈਕਟ ਪਾਣੀ ਛੱਡਦੇ ਆ ਤਾਂ ਇਹ ਵਾਰ ਦੇ ਵਿੱਚ ਆ ਜਾਂਦਾ, ਜੰਗ ਦੇ ਵਿੱਚ ਆ ਜਾਂਦਾ।
ਜੀ ਹਾਂਜੀ।
ਉਸ ਬਹਾਨੇ ਨਾਲ ਪੰਜਾਬ ਨੂੰ ਡੋਬ ਕੇ ਇਹਨਾਂ ਪਾਕਿਸਤਾਨ ਨੂੰ ਅੱਗੇ ਡੋਬਿਆ।
ਮਤਲਬ ਪਾਕਿਸਤਾਨ ਦੇ ਨੂੰ ਡੋਬਣ ਵਾਸਤੇ ਪਹਿਲੋਂ ਪੰਜਾਬ ਡੋਬਿਆ।
ਪੰਜਾਬ ਪਹਿਲਾਂ ਬਰਬਾਦ ਕੀਤਾ, ਪਹਿਲਾਂ ਪੰਜਾਬ ਬਰਬਾਦ ਕੀਤਾ, ਫਿਰ ਅੱਗੇ ਪਾਕਿਸਤਾਨ ਵੱਲ।
ਹੁਣ ਐਂਡ ਤੇ ਕੁਝ ਕਹਿਣਾ ਚਾਹੁੰਦੇ ਮੋਦੀ ਸਰਕਾਰ ਨੂੰ ਦੋ ਲਫ਼ਜ਼ਾਂ ਦੇ ਵਿੱਚ?
ਮੋਦੀ ਸਰਕਾਰ ਨੂੰ ਵੇਖੋ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ ਦਿਲ ਦੀ, ਸਾਨੂੰ ਆਸ ਨਹੀਂ ਕੋਈ ਵੀ ਕਿ ਸਾਨੂੰ ਕੋਈ ਸੈਂਟਰ ਵੱਲੋਂ ਮਿਲ ਜੇ।
ਅੱਛਾ ਜੀ।
ਆਸ ਤੇ ਨਹੀਂ ਹੈਗੀ, ਪਤਾ ਤੇ
ਅੱਛਾ
ਮਤਰੇਈ ਮਾਂ ਵਾਲਾ ਸਾਡੇ ਨਾਲ ਹੁੰਦਾ ਜੀ।
ਸਾਨੂੰ ਹੀ ਆ, ਸਾਰਿਆਂ ਨੂੰ ਪਤਾ ਵੀ ਜੇ ਬਣੇ ਪੈਸੇ ਸਾਡੇ ਮੰਨ ਲਓ ਸਟੇਟ ਗਵਰਨਮੈਂਟ ਦੇ ਬਣੇ ਪੈਸੇ ਨਹੀਂ ਉਹ ਦੇ ਰਹੇ, ਜਿਹੜਾ ਉਹਦਾ ਹੱਕ ਆ, ਜਿਹੜਾ GST ਦੇ ਵਿੱਚੋਂ 60,000 ਕਰੋੜ ਰੁਪਈਆ ਮੇਰਾ ਖਿਆਲ ਜਿੰਨਾ ਵੀ ਉਹ ਦੱਸਦੇ ਨੇ।
ਅੱਛਾ ਅੱਛਾ ਜੀ। ਚਲੋ ਪ੍ਰਧਾਨ ਜੀ, ਮੈਂ ਤੁਹਾਡੀ ਛੋਟੇ ਜਿਹੀ ਗੱਲ ਕੰਪਲੀਟ ਕਰਾਂ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਛੋਟੇ ਜਿਹੇ, ਕਿ ਮੋਦੀ ਜੀ ਉੱਠੋ ਜਾਗੋ ਨੀਂਦ ਤਿਆਗੋ।
ਤੇ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ।
ਵੇਖੋ ਸਾਡੇ ਵੱਲ, ਇੰਡੀਆ ਦੇ ਹੀ ਰਹਿਣ ਵਾਲੇ ਆ ਅਸੀਂ।
ਹਾਂ।
The Daily India News.